ਇਹਨਾਂ ਅਸਲ ਚ ਕੀ ਹੈ ਨਾ ਹੁਣ ਆ ਹਾਲਾਤ ਹੋ ਗਏ ਇਹ ਅਕਾਲੀ ਦਲ ਅਸਲੀ ਮੁੱਦਿਆਂ ਤੋਂ ਭੱਜਦਾ ਰਿਹਾ ਅਸਲੀ ਮੁੱਦਿਆਂ ਤੋਂ ਮੂੰਹ ਫੇਰਦਾ ਰਿਹਾ ਪਰ ਮੁੱਦੇ ਮੂਰੇ ਆਉਂਦੇ ਰਹੇ ਬੇਅਦਬੀ ਗੁਰੂ ਸਾਹਿਬ ਦੀ ਹੋਈ ਤਾਂ ਲੋਕਾਂ ਨੇ ਨਹੀਂ ਕਚਹਿਰੀ ਨੂੰ ਤਾਂ ਫੈਸਲਾ ਕਰਤਾ ਕਿ ਭਾਈ ਤੁਸੀਂ ਇਹ ਕੀਤੀ ਹੈ ਹੁਣ ਠੀਕ ਹੈ ਜੱਜ ਜੱਜ ਜਾਂ ਤੁਸੀਂ ਸਰਕਾਰਾਂ ਜਾਂ ਵਕੀਲ ਥੋੜੇ ਨੇ ਤੁਸੀਂ ਕੇਸ ਆਪਦੇ ਹੱਕ ਆਪ ਹੀ ਬੰਦਾ ਆਪਦੇ ਬੁੱਧ ਕਿਵੇਂ ਜਾਂਚ ਕਰਾ ਲੂਗਾ ਅਸੀਂ ਲੱਗੇ ਹੋਏ ਆਂ ਸਾਨੂੰ ਉਹ ਕੇਸ ਨੂੰ ਬਹੁਤ ਬਰੀਕੀ ਨਾਲ ਵੱਡੇ ਵੱਡੇ ਵਕੀਲਾਂ ਨੂੰ ਲੈ ਕੇ ਉਹਦੇ ਚ ਸਾਨੂੰ ਬਹੁਤ ਕੁਝ ਮਿਲ ਰਿਹਾ ਹੁਣ ਅੱਗੇ ਆਉਣ ਵਾਲੇ ਦਿਨਾਂ ਚ ਕਿਉਂਕਿ ਅਸੀਂ ਵੀ ਵਾਦਾ ਕਰਕੇ ਆਏ ਆਂ ਨਹੀਂ ਅਸੀਂ ਵੀ ਦੋਸ਼ੀ ਹੋਵਾਂਗੇ ਫਿਰ ਇਸ ਗੱਲ ਦੇ ਸੋ ਵੀਰੋ ਤੇ ਪ੍ਰਮਾਤਮਾ ਦੇ ਰਿਆ ਸਜ਼ਾ ਫਿਰੋਂ ਇਹ ਅਸਲੀ ਮੁੱਦੇ ਤੋਂ ਭੱਜਦੇ ਰਹੇ ਪਰ ਸਿਆਣੇ ਕਹਿੰਦੇ ਕਬੂਤਰ ਦੇ ਅੱਖਾਂ ਵਿੱਚ ਨਾ ਬਿੱਲੀ ਨਹੀਂ ਭਜਦੀ ਜਦੋਂ ਬਿੱਲੀ ਆਉਂਦੀ ਹੈ ਨਾ ਕਬੂਤਰ ਅੱਖਾਂ ਮੀਚ ਲੈਂਦਾ ਕਬੂਤਰ ਨੂੰ ਦੇਖਣੋਂ ਹਟ ਜਾਂਦਾ ਹੈ ਕਬੂਤਰ ਸੋਚਦਾ ਹੈ ਬਿੱਲੀ ਨੂੰ ਵੀ ਦੇਖਣੋਂ ਹਟ ਕੇ ਆਉਣਾ ਇੱਦਾਂ ਹੀ ਪਰ ਬਿੱਲੀ ਗਰਦਨ ਫੜਦੀ ਹੈ ਨਾਲ ਹੀ ਇਹਨਾਂ ਦਾ ਮੈਂ ਬਿੱਲੀ ਤੋਂ ਯਾਦ ਆ ਗਏ ਨੇ ਉਹ ਹੀ ਹੈ ਇੱਕ ਘਰੇ ਕਿਤੇ ਬਿੱਲੀ ਆ ਗਈ ਕਿਸੇ ਦੇ ਉਹ ਦੁੱਧ ਅੱਦ ਝੂਠਾ ਕਰ ਦਿਆ ਕਰੇ ਭਾਂਡੇ ਛਿੜ ਦਿਆ ਕਰੇ ਉਹਨਾਂ ਦਾ ਜਿਹੜਾ ਬਜ਼ੁਰਗ ਸੀ ਲਾਣੇਦਾਰ ਉਹਨੂੰ ਗੁੱਸਾ ਆਇਆ ਕਹਿੰਦਾ ਇਹਨੂੰ ਮੈਂ ਛੱਡ ਕੇ ਆਉਣਾ ਦੂਰ ਬਿੱਲੀ ਨੂੰ ਬੋਰੀ ਚ ਪਾਇਆ ਦੂਰ ਛੱਡਾਇਆ ਲਾਣੇਦਾਰ ਬਾਅਦ ਚ ਬਿੱਲੀ ਪਹਿਲਾਂ ਆ ਗਈ ਘਰੇ ਫੇਰ ਗੁੱਸਾ ਆ ਕੇ ਕਹਿੰਦਾ ਫੇਰ ਆ ਗਈ ਇਹ ਅਗਲੇ ਦਿਨ ਕਹਿੰਦਾ ਇਹਨੂੰ ਹੋਰ ਦੂਰ ਛੱਡ ਕੇ ਆਉਣਾ ਬਿੱਲੀ ਬੋਰੀ ਚ ਪਾਈ ਹੋਰ ਦੂਰ ਛੱਡਿਆ ਉਹੀ ਫੇਰ ਗੱਲ ਹੋਈ ਲਾਣੇਦਾਰ ਆ ਬਾਅਦ ਚ ਆਇਆ ਬਿੱਲੀ ਪਹਿਲਾਂ ਆ ਗਈ ਕਰੇ ਕਹਿੰਦਾ ਯਾਰ ਮੇਰੇ ਸਫਰਦਾਨ ਧਿਆਨ ਲੈਂਦੀ ਐ ਇਹ ਆਉਦੇ ਮੁੰਡੇ ਨੂੰ ਕਹਿੰਦਾ ਬੇਟਾ ਹੁਣ ਅੱਜ ਮੈਂ ਬਹੁਤ ਜ਼ਿਆਦਾ ਦੂਰ ਛੱਡ ਕੇ ਆਉਣਾ ਇਹਨੂੰ ਪਾਈ ਬਿੱਲੀ ਬੋਰੀ ਚ ਬਹੁਤ ਜ਼ਿਆਦਾ ਦੂਰ ਛੱਡਤੀ ਘੰਟੇ ਬਾਅਦ ਆਉਦੇ ਮੁੰਡੇ ਨੂੰ ਫੋਨ ਕੀਤਾ ਲਾਣੇਦਾਰ ਨੇ ਕਰੇਗੀ ਤਾ ਫੋਨ ਕਹਿੰਦਾ ਪੁੱਤ ਬਿੱਲੀ ਪਹੁੰਚ ਗਈ ਉਹ ਕਹਿੰਦਾ ਬਾਪੂ ਜੀ ਬਿੱਲੀ ਨੂੰ 10 ਘੰਟਾ ਹੋ ਗਿਆ ਕਰੇ ਆਈ ਨੂ ਕਹਿੰਦਾ ਫਿਰ ਪੁੱਤ ਐਂ ਕਰ ਬਿੱਲੀ ਨੂੰ ਭੇਜ ਦੇ ਮੈਂ ਕਰ ਭੁੱਲਿਆ ਫਿਰਦਾ ਆਹ ਹਾਲ ਤੱਕ ਆਲੀ ਦਲਦੀ ਹੁਣ ਮੁੱਦੇ ਪਹਿਲਾਂ ਕਰੇ ਆ ਜਾਂਦੇ ਸੀ ਆ ਪਿੱਛੇ ਰਹਿੰਦੇ ਸੀ ਹੁਣ ਮੁੱਦੇ ਤਾਂ ਕਰੇ ਭੇਜ ਨੇ ਆਪ ਕਰ ਭੁੱਲੇ ਫਿਰਦੇ ਨੇ ਵੀ ਕਿੱਥੇ ਜਾਣਾ ਕਿੱਧਰ ਜਾਣਾ ਕੀ ਕਰਨਾ ਆ ਹਾਲ ਤਾਂ ਇਹਨਾਂ ਇਹਨਾਂ ਅਸਲ ਚ ਕੀ ਹੈ ਨਾ ਹੁਣ ਆ ਹਾਲਾਤ ਹੋ ਗਏ ਇਹ ਅਕਾਲੀ ਦਲ ਅਸਲੀ ਮੁੱਦਿਆਂ ਤੋਂ ਭੱਜਦਾ ਰਿਹਾ ਅਸਲੀ ਮੁੱਦਿਆਂ ਤੋਂ ਮੂੰਹ ਫੇਰਦਾ ਰਿਹਾ ਪਰ ਮੁੱਦੇ ਮੂਰੇ ਆਉਂਦੇ ਰਹੇ ਬੇਅਦਬੀ ਗੁਰੂ ਸਾਹਿਬ ਦੀ ਹੋਈ ਤਾਂ ਲੋਕਾਂ ਨੇ ਵੀ ਕਚਹਿਰੀ ਨੂੰ ਤਾਂ ਫੈਸਲਾ ਕਰਤਾ ਕਿ ਭਾਈ ਤੁਸੀਂ ਇਹ ਕੀਤੀ ਹੈ ਹੁਣ ਠੀਕ ਹੈ ਜੱਜ ਜੱਜ ਜਾਂ ਤੁਸੀਂ ਸਰਕਾਰਾਂ ਜਾਂ ਵਕੀਲ ਥੋੜੇ ਨੇ ਤੁਸੀਂ ਕਹੇਸ ਆਪਦੇ ਹੱਕ ਆਪ ਹੀ ਬੰਦਾ ਆਪਦੇ ਬੁੱਧ ਕਿਵੇਂ ਜਾਂਚ ਕਰਾ ਲੂਗਾ ਅਸੀਂ ਲੱਗੇ ਹੋਏ ਆਂ ਸਾਨੂੰ ਉਹ ਕੇਸ ਨੂੰ ਬਹੁਤ ਬਰੀਕੀ ਨਾਲ ਵੱਡੇ ਵੱਡੇ ਵਕੀਲਾਂ ਨੂੰ ਲੈ ਕੇ ਉਹਦੇ ਚ ਸਾਨੂੰ ਬਹੁਤ ਕੁਝ ਮਿਲ ਰਿਹਾ ਹੁਣ ਅੱਗੇ ਆਉਣ ਵਾਲੇ ਦਿਨਾਂ ਚ ਕਿਉਂਕਿ ਅਸੀਂ ਵੀ ਵਾਦਾ ਕਰਕੇ ਆਇਆ ਨਹੀਂ ਅਸੀਂ ਵੀ ਦੋਸ਼ੀ ਹੋਵਾਂਗੇ ਫਿਰ ਇਸ ਗੱਲ ਦੇ ਸੋ ਵੀਰੋ ਤੇ ਪ੍ਰਮਾਤਮਾ ਦੇ ਰਿਆ ਸੱਜਾ ਫੇਰੋਂ ਇਹ ਅਸਲੀ ਮੁੱਦੇ ਤੋਂ ਭੱਜਦੇ ਰਹੇ ਪਰ ਸਿਆਣੇ ਕਹਿੰਦੇ ਕਬੂਤਰ ਦੇ ਅੱਖਾਂ ਵਿੱਚ ਨਾ ਬਿੱਲੀ ਨਹੀਂ ਭੱਜਦੀ ਜਦੋਂ ਬਿੱਲੀ ਆਉਂਦੀ ਹੈ ਨਾ ਕਬੂਤਰ ਅੱਖਾਂ ਵਿੱਚ ਲੰਦਾ ਹੈ ਕਬੂਤਰ ਨੂੰ ਦੇਖਣੋਂ ਹਟ ਜਾਂਦਾ ਹੈ ਕਬੂਤਰ ਸੋਚਦਾ ਹੈ ਬਿੱਲੀ ਨੂੰ ਵੀ ਦੇਖਣੋਂ ਹਟ ਜਾਣਾ ਇਦਾਂ ਪਰ ਬਿੱਲੀ ਗਰਦਨ ਫੜਦੀਏ ਨਾਲ ਹੀ ਇਹਨਾਂ ਦਾ ਮੈਂ ਬਿੱਲੀ ਤੋਂ ਯਾਦ ਆ ਗਏ ਨਾ ਉਹੀ ਐ ਇੱਕ ਘਰੇ ਕਿਤੇ ਬਿੱਲੀ ਆ ਗਈ ਕਿਸੇ ਦੇ ਉਹ ਦੁੱਧ ਅੱਦ ਝੂਠਾ ਕਰ ਦਿਆ ਕਰੇ ਭਾਂਡੇ ਸਿੜ ਦਿਆ ਕਰੇ ਉਹਨਾਂ ਦਾ ਜਿਹੜਾ ਬਜ਼ੁਰਗ ਸੀ ਲਾਣੇਦਾਰ ਉਹਨੂੰ ਗੁੱਸਾ ਆਇਆ ਕਹਿੰਦਾ ਇਹਨੂੰ ਮੈਂ ਛੱਡ ਕੇ ਆਉਣਾ ਦੂਰ ਬਿੱਲੀ ਨੂੰ ਬੋਰੀ ਚ ਪਾਇਆ ਦੂਰ ਛੱਡਾਇਆ ਲਾਣੇਦਾਰ ਬਾਅਦ ਚ ਆ ਬਿੱਲੀ ਪਹਿਲਾਂ ਆ ਗਈ ਘਰੇ ਫੇਰ ਗੁੱਸਾ ਆ ਕੇ ਕਹਿੰਦਾ ਫੇਰ ਆ ਗਈ ਇਹ ਅਗਲੇ ਦਿਨ ਕਹਿੰਦਾ ਇਨੂੰ ਹੋਰ ਦੂਰ ਛੱਡ ਕੇ ਆਉਣਾ ਬਿੱਲੀ ਬੋਰੀ ਚ ਪਾਈ ਹੋਰ ਦੂਰ ਛੱਡਿਆ ਉਹੀ ਫੇਰ ਗੱਲ ਹੋਈ ਲਾਣੇਦਾਰ ਆਪ ਬਾਅਦ ਚਾਇਆ ਬਿੱਲੀ ਪਹਿਲਾਂ ਆ ਗਈ ਕਰੇ ਕਹਿੰਦਾ ਯਾਰ ਮੇਰੇ ਸਫਰਦੰ ਧਿਆਨ ਲੈਂਦੀ ਐ ਇਹ ਆਉਦੇ ਮੁੰਡੇ ਨੂੰ ਕਹਿੰਦਾ ਬੇਟਾ ਹੁਣ ਅੱਜ ਮੈਂ ਬਹੁਤ ਜ਼ਿਆਦਾ ਦੂਰ ਛੱਡ ਕੇ ਆਉਣਾ ਇਹਨੂੰ ਪਾਈ ਬਿੱਲੀ ਬੋਰੀ ਚ ਬਹੁਤ ਜ਼ਿਆਦਾ ਦੂਰ ਛੱਡਤੀ ਘੰਟੇ ਬਾਅਦ ਆਪਦੇ ਮੁੰਡੇ ਨੂੰ ਫੋਨ ਕੀਤਾ ਲਾਣੇਦਾਰ ਨੇ ਕਰੇ ਕੀਤਾ ਫੋਨ ਕਹਿੰਦਾ ਪੁੱਤ ਬਿੱਲੀ ਪਹੁੰਚ ਗਈ ਉਹ ਕਹਿੰਦਾ ਬਾਪੂ ਜੀ ਬਿੱਲੀ ਨੂੰ ਤਾਂ ਅੱਧਾ ਘੰਟਾ ਹੋ ਗਿਆ ਕਰਿਆ ਇਹਨੂੰ ਕਹਿੰਦਾ ਫਿਰ ਪੁੱਤ ਐਂ ਕਰ ਬਿੱਲੀ ਨੂੰ ਭੇਜ ਦੇ ਮੈਂ ਕਰ ਭੁੱਲਿਆ ਫਿਰਦਾ ਆਹ ਹਾਲ ਤੱਕ ਆਲੀ ਦਲਦੀ ਹੁਣ ਮੁੱਦੇ ਪਹਿਲਾਂ ਕਰੇ ਆ ਜਾਂਦੇ ਸੀ ਆ ਪਿੱਛੇ ਰਹਿੰਦੇ ਸੀ ਹੁਣ ਮੁੱਦੇ ਤਾਂ ਕਰੇ ਭੇਜ ਨਹੀਂ ਆਪ ਕਰ ਭੁੱਲੇ ਫਿਰਦੇ ਨੇ ਵੀ ਕਿੱਥੇ ਜਾਣਾ ਕਿੱਧਰ ਜਾਣਾ ਕੀ ਕਰਨਾ ਆ ਹਾਲ ਤਾਂ